ਅੱਡ ਹੋਣ ਤੋਂ ਬਾਅਦ ਵੱਡੇ ਭਰਾ ਦੇ ਜਨਮ ਦਿਨ ਤੇ ਛੋਟੇ ਭਰਾ ਨੇ ਸਾਂਭਿਆ ਮੌਕਾ। ਅਕਸਰ ਹੀ ਵਿਆਹ ਹੋਣ ਤੋਂ ਬਾਅਦ ਸਕੇ ਭਰਾ ਵੀ ਅੱਡ ਹੋ ਜਾਂਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ cake ਕੱਟ ਰਿਹਾ ਏ ਤੇ ਇੱਕ ਹੋਰ ਮੁੰਡਾ ਆ ਕੇ ਉਸ ਨੂੰ ਜੱਫੀ ਪਾ ਕੇ ਰੋਣ ਲੱਗ ਜਾਂਦਾ ਏ। ਦਰਅਸਲ ਇਹ ਦੋਵੇਂ ਸਕੇ ਭਰਾ ਨੇ, ਪਰ ਜਦੋਂ ਛੋਟੇ ਭਰਾ ਦਾ ਵਿਆਹ ਹੋਇਆ ਸੀ ਤਾਂ ਉਸ ਦੀ ਘਰਵਾਲੀ ਨੇ ਇਹਨਾਂ ਦੋਵਾਂ ਨੂੰ ਅੱਡ ਕਰਾ ਦਿੱਤਾ ਸੀ। ਪਰ ਅੱਡ ਹੋਣ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਾ ਕਿ ਇਹ ਦੋਵੇਂ ਭਰਾ ਇੱਕ ਦੂਜੇ ਤੋਂ ਵੱਖ ਨਹੀਂ ਰਹਿ ਸਕਦੇ, ਜਿਸ ਕਰਕੇ ਵੱਡੇ ਭਰਾ ਦੇ ਜਨਮ ਦਿਨ ਤੇ ਇੱਕ ਦਿਨ ਛੋਟਾ ਭਰਾ ਬਿਨਾਂ ਬੁਲਾਏ ਹੀ ਚੁੱਪਚਾਪ ਆ ਜਾਂਦਾ ਏ, ਜਿਸ ਨੂੰ ਦੇਖ ਵੱਡਾ ਭਰਾ ਵੀ ਰੋਣ ਲੱਗ ਜਾਂਦਾ ਏ ਤੇ ਦੋਵੇਂ ਇੱਕ ਦੂਜੇ ਦੇ ਗਲ ਲੱਗਦੇ ਨੇ ਅਤੇ ਛੋਟਾ ਭਰਾ ਮਾਫੀ ਮੰਗਦਾ ਏ ਕਿ ਮੈਂ ਆਪਣੀ ਘਰਵਾਲੀ ਦੇ ਪਿੱਛੇ ਲੱਗ ਕੇ ਅੱਡ ਹੋ ਗਿਆ ਸੀ, ਪਰ ਮੈਂ ਤੇਰੇ ਤੋਂ ਵੱਖ ਨਹੀਂ ਹੋਣਾ। ਸੋ ਕਈ ਵਾਰ ਛੋਟੀਆਂ-ਛੋਟੀਆਂ ਗੱਲਾਂ ਕਰਕੇ ਪਰਿਵਾਰਾਂ ਜਾਂ ਘਰਾਂ ਵਿੱਚ ਵੱਡੀਆਂ-ਵੱਡੀਆਂ ਕੰਧਾਂ ਹੋ ਜਾਂਦੀਆਂ ਨੇ। ਸੋ ਇਸ ਲਈ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਇੱਕ ਵਾਰ ਚੰਗੀ ਤਰ੍ਹਾਂ ਸੋਚ ਲੈਣਾ ਚਾਹੀਦਾ ਏ, ਨਹੀਂ ਤਾਂ ਬਾਅਦ ਵਿੱਚ ਪਛਤਾਵਾ ਰਹਿ ਜਾਂਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।